ਅੱਜ ਜਿਹੜਾ ਛੱਬੀ ਜਨਵਰੀ ਵਾਲੇ ਦਿਨ Tractor march ਨਿਕਲ ਰਿਹਾ ਤੇ ਉਹਦੇ ਲਈ ਦੇਖੋ ਕਿਸਾਨ ਇਕੱਠੇ ਹੋਏ ਆ। ਇਸ ਟਾਈਮ ਆਪਾਂ ਖੜੇ ਆ ਸ਼ੰਕਰ ਦੇ ਵਿੱਚ ਤੇ ਨਾਲ ਲੱਗਦੇ ਪਿੰਡਾਂ ਤੋਂ ਬੀਕੇਯੂ ਰਾਜੇਵਾਲ ਦੇ ਜਿੰਨੇ ਵੀ ਇਹਨਾਂ ਦੇ ਕਿਸਾਨ ਵਾ ਜਾਂ ਹੋਰ ਮੈਂਬਰ ਆ ਜਾਂ ਹੋਰ ਵੱਖ-ਵੱਖ ਕਿਸਾਨ ਜਿਹੜੇ ਆ, ਉਹ ਇਸ ਟਾਈਮ ਸ਼ੰਕਰ ਪਿੰਡ ਦੇ ਵਿੱਚ ਇਕੱਠੇ ਹੋਏ ਆ ਤੇ Nakodar ਨੂੰ ਇਹਨਾਂ ਨੇ ਟਰੈਕਟਰਾਂ ਤੇ ਜਿਹੜਾ ਆ ਉਹ ਕੂਚ ਕਰਨਾ ਆ। ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜਾ ਅੱਜ ਦਾ ਮੁੱਖ ਏਜੰਡਾ ਜਿਹੜਾ Tractor march ਕੱਢਣ ਦਾ ਕੀ ਆ। ਆਹ ਦੇਖੋ, ਵੱਖ-ਵੱਖ ਪਿੰਡਾਂ ਦੇ ਜਿਹੜੇ ਕਿਸਾਨ ਆ ਉਹ ਇਸ ਟਾਈਮ ਇੱਥੇ ਇਕੱਤਰ ਹੋਏ ਆ ਤੇ ਇਹਨਾਂ ਨੇ ਟਰੈਕਟਰਾਂ ਤੇ ਜਿਹੜਾ ਆ Nakodar ਨੂੰ ਉਹ ਕੂਚ ਕਰਨਾ ਆ। ਤੇ ਆਪਾਂ ਗੱਲ ਕਰਦੇ ਆ ਰਾਜੇਵਾਲ ਯੂਨੀਅਨ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬੂਟਾ ਸਿੰਘ ਉਹਨਾਂ ਦੇ ਨਾਲ। ਜਿਹੜਾ ਅੱਜ ਦਾ ਮੁੱਖ ਏਜੰਡਾ ਆ ਜਿਹੜਾ Tractor march ਦਾ, ਇਹ ਪੂਰੇ ਭਾਰਤ ਵਿੱਚ ਆ ਜਾਂ ਇਕੱਲਾ ਪੰਜਾਬ ਦੇ ਵਿੱਚ ਆ?
ਇਹ ਪੂਰੇ ਭਾਰਤ ਵਿੱਚ ਆ। ਜਿਹੜੇ ਤਿੰਨ ਕਾਲੇ ਕਾਨੂੰਨ ਆ, ਜਿਹੜੇ ਮੋਦੀ ਨੇ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਨੂੰ ਵੀ ਥੱਲੜਾ ਭੇਜਿਆ ਆ, ਇਹ ਉਹਦੇ ਵਿਰੋਧ ਦੇ ਵਿੱਚ ਆ ਇਹ ਜਿਹੜਾ Tractor march ਅੱਜ ਕੱਢਣ ਲੱਗੇ ਆ। ਤੇ ਇਹਦਾ ਮੋਟਾ ਜਿਹਾ ਹੀ ਇੱਕ ਹੈਗਾ ਆ, ਜਿੱਦਾਂ ਦੇਖੋ ਕਣਕ ਪੈਂਤੀ ਸੌ ਰੁਪਈਏ ਨੂੰ ਹੋ ਗਈ ਆ। ਸਾਡੀ ਇਹ ਪਹਿਲਾਂ ਤੋਂ ਲੜਾਈ ਆ ਵੀ ਐਮ ਐਸ ਐਮ ਐਸ ਪੀ ਜਿਹੜੀ ਆ ਉਹ ਗਰੰਟੀ ਕਾਨੂੰਨ ਬਣਨਾ ਚਾਹੀਦਾ ਆ। ਉਹ ਗਰੰਟੀ ਕਾਨੂੰਨ ਨਾ ਬਣਨ ਦੇ ਕਰਕੇ ਪੈਂਤੀ ਸੌ ਰੇਟ ਹੋ ਗਿਆ। ਸਰਕਾਰ ਚਾਹੁੰਦੀ ਆ ਵੀ ਕਿਸਾਨਾਂ ਨੂੰ ਇਸ ਭਰਮ ਵਿੱਚ ਪਾ ਦਈਏ, ਹੁਣ ਕਣਕ ਪੈਂਤੀ ਸੌ ਨੂੰ ਹੋਊਗੀ, ਕੁਛ ਜ਼ਿਮੀਂਦਾਰ ਬਾਹਰ ਵੇਚਣਗੇ, ਮੰਡੀ ਬੰਦ ਹੋ ਜੂਗੀ। ਉਹਦੇ ਨਾਲ ਕੀ ਹੋਊਗਾ, ਜਿਹੜਾ ਆਟਾ ਆ ਸੌ ਰੁਪਈਏ ਕਿੱਲੋ ਹੋਊਗਾ, ਜਿਹੜੀ ਫ੍ਰੀ ਵਾਲੀ ਕਣਕ ਆ ਉਹ ਵੀ ਬੰਦ ਹੋ ਜਾਣੀ ਆ ਤੇ ਆਟਾ ਦਾਲ ਸਕੀਮ ਵੀ ਬੰਦ ਹੋ ਜੂ। ਇਹਦੇ ਨਾਲ ਮਜ਼ਦੂਰ ਵੀ ਮਰੂਗਾ, ਕਿਸਾਨ ਵੀ ਮਰੂਗਾ। ਅਸੀਂ ਉਹਦੇ ਵਿਰੋਧ ਦੇ ਵਿੱਚ ਇਹ ਅੱਜ ਜਿਹੜੇ ਕਾਲੇ ਕਾਨੂੰਨ ਆ, ਇਹ Tractor march ਕੱਢਣ ਲੱਗੇ ਆ।
ਤੇ ਜਿਹੜਾ ਇੱਥੋਂ ਸ਼ੁਰੂ ਹੋਣਾ ਸ਼ੰਕਰ ਤੋਂ ਤੁਸੀਂ ਸ਼ੁਰੂ ਹੋ ਰਹੇ, ਫਿਰ ਇਹਦਾ ਰੂਟ ਕੀ ਆ, ਕਿਹੜੇ ਕਿਹੜੇ ਰੂਟ ਸਣੀ ਜਾਣਾ ਇਹ?
ਅਸੀਂ ਇੱਥੇ ਸ਼ੰਕਰ ਪਿੰਡ ਬਾਜ਼ਾਰ ਵਿੱਚ ਦੀ ਹੋ ਕੇ Nakodar ਕਰਤਾਰ ਕਲੱਬ ਚੌਂਕ ਜਾਵਾਂਗੇ, ਫਿਰ ਐਮ ਸੀ ਚੌਂਕ, ਉੱਥੋਂ ਕਮਲ ਹਸਪੀਟਲ ਵੱਲ ਨੂੰ ਜਲੰਧਰ ਰੋਡ ਤੇ ਸਮਾਪਤ ਕਰਾਂਗੇ ਇਹਨੂੰ।
ਤੇ ਕੋਈ ਅੱਜ ਪ੍ਰਸ਼ਾਸਨ ਨੂੰ ਜਾਂ ਕੋਈ ਮੰਗ ਪੱਤਰ ਵੀ ਆ ਜਾਂ ਇਕੱਲਾ ਇਹ Tractor march ਹੀ ਆ?
ਨਹੀਂ, ਇਕੱਲਾ ਮਾਰਚ ਹੀ ਆ ਜੀ, ਕੋਈ ਮੰਗ ਪੱਤਰ ਨਹੀਂ ਗਾ। ਸਾਰੇ ਮੰਗ ਪੱਤਰ ਇੱਦਾਂ ਯੂਨੀਅਨਾਂ ਨੂੰ SKM ਵੱਲੋਂ ਹੀ ਇਹ ਸੱਦਾ ਦਿੱਤਾ ਆ ਤੇ ਮੰਗ ਪੱਤਰ ਉੱਦਾਂ ਕੋਈ ਨਹੀਂ ਦੇਣਾ।
ਬੱਲੇ ਤੇਰੇ ਕਿਸਾਨਾਂ ਤੇਰੇ ਜਿਗਰੇ ਨੂੰ ਸਲਾਮਾਂ, ਬੱਲੇ ਤੇਰੇ ਕਿਸਾਨਾਂ ਤੇਰੇ ਜਜ਼ਬੇ ਨੂੰ ਸਲਾਮਾਂ, ਬੱਲੇ ਤੇਰੇ ਕਿਸਾਨਾਂ ਤੇਰੇ ਜਿਗਰੇ ਨੂੰ ਸਲਾਮਾਂ। ਠੰਡ ਦੇ ਵਿੱਚ ਸੜਕਾਂ ਤੇ ਬੈਠਾ ਫਿਰ ਵੀ ਨਹੀਂ ਘਬਰਾਇਆ, ਗੁਰੂ ਨਾਨਕ ਨੇ ਕਿਰਪਾ ਕੀਤੀ ਕੈਸਾ ਖੇਡ ਰਚਾਇਆ, ਗੁਰੂ ਨਾਨਕ ਨੇ ਕਿਰਪਾ ਕੀਤੀ ਕੈਸਾ ਖੇਡ ਰਚਾਇਆ। ਕਿਸੇ ਚੀਜ਼ ਦੀ ਤੋਟ ਨਾ ਆਈ, ਕਿਸੇ ਚੀਜ਼ ਦੀ ਤੋਟ ਨਾ ਆਈ, ਜਿਗਰੇ ਵਾਂਗ ਤੂਫਾਨਾਂ।
ਬੱਲੇ ਤੇਰੇ ਕਿਸਾਨਾਂ, ਤੇਰੇ ਜਜ਼ਬੇ ਨੂੰ ਸਲਾਮਾਂ। ਬੱਲੇ ਤੇਰੇ ਕਿਸਾਨਾਂ, ਤੇਰੇ ਜਜ਼ਬੇ ਨੂੰ ਸਲਾਮਾਂ। ਕਿਸਾਨ ਤੇ ਮਜ਼ਦੂਰ ਏਕਤਾ ਸਾਂਝਾ ਨਾਰਾ ਲਾਇਆ, ਜਿੱਤਣ ਦੇ ਲਈ ਘਰੋਂ ਨਿਕਲਿਆ, ਜਿੱਤ ਕੇ ਵਾਪਸ ਆਇਆ। ਜਿੱਤਣ ਦੇ ਲਈ ਘਰੋਂ ਨਿਕਲਿਆ, ਜਿੱਤ ਕੇ ਵਾਪਸ ਆਇਆ। ਗੁਰੂ ਨਾਨਕ ਨੇ ਕਿਰਪਾ ਕੀਤੀ, ਗੁਰੂ ਨਾਨਕ ਨੇ ਕਿਰਪਾ ਕੀਤੀ, ਜਿਗਰੇ ਵਾਂਗ ਤੂਫਾਨਾਂ। ਬੱਲੇ ਤੇਰੇ ਕਿਸਾਨਾਂ, ਤੇਰੇ ਜਜ਼ਬੇ ਨੂੰ ਸਲਾਮਾਂ। ਬੱਲੇ ਤੇਰੇ ਕਿਸਾਨਾਂ, ਤੇਰੇ ਜਜ਼ਬੇ ਨੂੰ ਸਲਾਮਾਂ।
ਇਹ ਹੌਲੀ ਹੌਲੀ ਇਹ ਸਰਕਾਰਾਂ ਚਾਹੁੰਦੀਆਂ ਆ ਕਿ ਜੇ ਕਣਕ ਦਾ ਰੇਟ ਵੱਧ ਹੋਊਗਾ, ਕਿਸਾਨ ਬਾਹਰ ਕਣਕ ਵੇਚੂਗਾ ਤੇ ਮੰਡੀ ਦੇ ਸ਼ਟਰ ਆਪੇ ਹੀ ਬੰਦ ਹੋ ਜਾਣੇ ਆ, ਤੇ ਸਾਡੇ ਜਿਹੜੇ ਮਜ਼ਦੂਰ ਭਰਾ ਆ ਉਹਨਾਂ ਨੂੰ ਜਿਹੜੀ ਕਣਕ ਜਾਂ ਆਟਾ ਦਾਲ ਮਿਲਦੀ ਆ, ਉਹ ਕਾਰਪੋਰੇਟ ਜੇ ਮੰਡੀਆਂ ਬੰਦ ਹੋ ਗਈਆਂ, ਸਰਕਾਰੀ ਖਰੀਦ ਬੰਦ ਹੋ ਗਈ, ਉਹ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਨਗੇ। ਸਾਡੀਆਂ ਜਿੰਨੀਆਂ ਸਕੀਮਾਂ ਚੱਲਦੀਆਂ ਆ, ਚਾਹੇ ਉਹ ਸੈਂਟਰ ਗੌਰਮੈਂਟ ਦੀਆਂ ਚਾਹੇ ਪੰਜਾਬ ਗੌਰਮੈਂਟ ਦੀਆਂ, ਸਾਰੀਆਂ ਹੀ ਬੰਦ ਹੋ ਜਾਣਗੀਆਂ। ਇਸ ਕਰਕੇ ਸਾਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਸੜਕਾਂ ਤੇ ਆਉਣਾ ਚਾਹੀਦਾ ਆ, ਇਹਨਾਂ ਕਾਨੂੰਨਾਂ ਦਾ ਵਿਰੋਧ ਕਰਨਾ ਚਾਹੀਦਾ ਆ। ਇੱਥੇ ਹੁਣ ਖਰੀਦਦੇ ਕਾਰਪੋਰੇਟ ਘਰਾਣੇ ਤੇ ਜ਼ਮੀਨਾਂ ਵੀ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਆ। ਉਹਨਾਂ ਨੂੰ ਪੁੱਛਿਆ ਗਿਆ, ਬੰਦੇ ਮਿਲੇ, ਕਹਿੰਦੇ ਵੱਡੇ ਵੱਡੇ ਅਸੀਂ ਇੱਥੇ ਮਾਲ ਖੋਲਾਂਗੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਮਾਲ ਖੋਲੋਗੇ, ਜਿਹੜੇ ਛੋਟੇ ਦੁਕਾਨਦਾਰ ਆ ਉਹ ਕੀ ਕਰਨਗੇ? ਕਹਿੰਦੇ ਉਹ ਸਾਡੇ ਕੋਲ ਪੈਕਿੰਗ ਕਰਿਆ ਕਰਨਗੇ ਆਣ ਕੇ। ਇਸ ਕਰਕੇ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ, ਰੇਹੜੀ ਫੜੀ ਵਾਲਾ ਵੀ ਮਾਰਿਆ ਜਾਊਗਾ। ਜੇ ਐਮਐਸਪੀ ਹੋਵੇ, ਗਰੰਟੀ ਹੋਵੇ ਐਮਐਸਪੀ ਦੀ, ਅੱਜ ਜਿਹੜਾ ਪੈਂਤੀ ਸੌ ਨੂੰ ਕਣਕ ਵੇਚਦਾ ਉਹਦੇ ਤੇ ਪਰਚਾ ਦਰਜ ਹੋਵੇ। ਇਹ ਜਿਹੜਾ ਆਟਾ ਆ ਅੱਜ ਸੱਤਰ ਅੱਸੀ ਰੁਪਏ ਕਿਲੋ ਨੂੰ ਹੋ ਗਿਆ ਆ। ਜਿਹੜਾ ਬੰਦਾ ਤਿੰਨ ਸੌ ਰੁਪਈਆ, ਚਾਰ ਸੌ ਰੁਪਈਆ ਦਿਹਾੜੀ ਲੈਂਦਾ ਆ, ਉਹ ਕਿੱਥੋਂ ਆਪਣੇ ਬੱਚਿਆਂ ਦਾ ਢਿੱਡ ਭਰ ਸਕਦਾ ਆ? ਇਸ ਕਰਕੇ ਤੁਸੀਂ ਘਰਾਂ ਚੋਂ ਨਿਕਲ ਕੇ ਇਸ ਸਰਕਾਰਾਂ ਦਾ ਵਿਰੋਧ ਕਰੋ। ਇਹਨਾਂ ਤਿੰਨਾਂ ਕਾਲੇ ਕਾਨੂੰਨਾਂ ਨੂੰ ਆਪਾਂ ਰੱਦ ਕਰਵਾਈਏ। ਜੇ ਰੱਦ ਨਹੀਂ ਹੁੰਦੇ ਹੈਗੇ ਤੇ ਇਹ ਸਾਡੇ ਸਾਰਿਆਂ ਲਈ ਘਾਤਕ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਘਾਤਕ ਆ। ਦੂਜੀ ਗੱਲ, ਸਾਨੂੰ ਇਹਨਾਂ ਨੇ ਬੀਜ ਦੇਣੇ ਸ਼ੁਰੂ ਕਰ ਦਿੱਤੇ ਆ। ਜਿਹੜੇ ਬੀਜ ਹਾਈਬ੍ਰਿਡ ਆ ਉਹ ਕਦੇ ਵੀ ਦੁਬਾਰਾ ਉੱਗਦੇ ਨਹੀਂ। ਜਿਹੜਾ ਕਿਸਾਨ ਆਪਣੇ ਢੋਲ ਚੋਂ ਕੱਢ ਕੇ ਕਣਕ ਬੀਜ ਲੈਂਦਾ ਸੀ ਜਾਂ ਸਬਜ਼ੀ ਬੀਜ ਲੈਂਦਾ ਸੀ। ਇਹਨਾਂ ਨੇ ਹੌਲੀ ਹੌਲੀ ਸਾਨੂੰ ਬੀਜ ਵੀ ਇਦਾਂ ਦੇ ਦੇ ਦਿੱਤੇ ਆ ਜਿਹੜੇ ਇਹਨਾਂ ਦੇ ਕੋਲ ਹੀ ਮਾਲ ਦੇ ਵਿੱਚੋਂ ਸਾਨੂੰ ਲਿਆਉਣੇ ਪੈਣਗੇ। ਚਲੋ ਇੰਨਾ ਕੁਛ ਕਹਿੰਦੇ ਹੋਏ ਖਿਮਾ ਦੇ ਜਾਚਕ ਆ, ਇੱਥੇ ਟ੍ਰੈਫਿਕ ਵੀ ਜਾਮ ਹੁੰਦੀ ਆ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਚਲੋ ਜੀ, ਸੰਯੁਕਤ ਮੋਰਚਾ, ਸੰਯੁਕਤ ਮੋਰਚਾ, ਕਾਰਪੋਰੇਟ ਘਰਾਣੇ।